ਇਸ ਵਕਤ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਨਾ, ਇਹ ਦੁਨੀਆ ਦੀ ਸਭ ਤੋਂ ਜ਼ਿਆਦਾ ਭੂਤੀਆ ਤੇ ਰਹੱਸਮਈ ਡੋਲ ਦੀ ਵੀਡੀਓ ਆ। ਇਸ ਡੋਲ ਦੇ ਦੁਆਰਾ ਕਈ ਲੋਕਾਂ ਦੀ ਹੁਣ ਤੱਕ ਜਾਨ ਵੀ ਲੈਤੀ ਗਈ ਆ ਤੇ ਇਸੇ ਵਜ੍ਹਾ ਦੇ ਕਾਰਨ ਇਸ ਡੋਲ ਨੂੰ ਇੱਕ ਸ਼ੀਸ਼ੇ ਦੇ ਕੇਸ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ, ਤੇ ਉਹ ਵੀ ਲਗਭਗ ਅੱਜ ਤੋਂ ਪੰਜਾਹ ਸਾਲ ਪਹਿਲਾਂ। ਪਰ ਉਸ ਤੋਂ ਬਾਅਦ ਹਾਲ ਹੀ ਦੇ ਵਿੱਚ ਇੱਕ paranormal investigator ਡੈਨ ਰਿਵੇਰਾ ਦੇ ਦੁਆਰਾ ਇਸ ਡੋਲ ਨੂੰ ਇਸ ਕੇਸ ਦੇ ਵਿੱਚੋਂ ਕੱਢਿਆ ਜਾਂਦਾ ਤੇ ਉਸ ਤੋਂ ਬਾਅਦ ਉਹ ਇਸ ਨੂੰ ਅਮਰੀਕਾ ਦੇ ਅਲੱਗ-ਅਲੱਗ ਜਗ੍ਹਾਵਾਂ ਦੇ ਉੱਤੇ ਲੈ ਕੇ ਜਾਂਦਾ, ਇੱਕ ਟੂਰ ਦੇ ਉੱਤੇ ਲੋਕਾਂ ਨੂੰ ਦਿਖਾਉਂਦਾ, ਇਹਦੀ ਟਿਕਟ ਲਗਾਉਂਦਾ। ਤੇ ਫਿਰ ਅਚਾਨਕ ਹੀ ਇਸ ਟੂਰ ਦੇ ਦੌਰਾਨ ਉਸ ਦੀ ਖੁਦ ਦੀ ਡੈੱਡ ਬੋਡੀ ਹੈ ਜਿਹੜੀ, ਉਹ ਉਸੇ ਦੇ ਹੋਟਲ ਰੂਮ ਦੇ ਵਿੱਚੋਂ ਮਿਲਦੀ ਆ, ਜੋ ਕਿ ਕਾਫੀ ਰਹੱਸਮਈ ਸੀ। ਸਭ ਤੋਂ ਪਹਿਲਾਂ ਇਸ ਡੋਲ ਦੀ ਕਹਾਣੀ ਜਾਣ ਲੈਂਦੇ ਆ ਕਿ ਅਸਲ ਦੇ ਵਿੱਚ ਇਸ ਦੀ ਪੂਰੀ ਕਹਾਣੀ ਕੀ ਹੈ। ਦਰਅਸਲ ਇੱਕ ਲੇਖਕ ਸੀ ਜਿਸ ਦਾ ਨਾਂ ਸੀ ਜੌਨੀ ਗਵੈਲ, ਤੇ ਉਹ ਅਕਸਰ ਹੀ ਬੱਚਿਆਂ ਨਾਲ ਰਿਲੇਟਡ ਕਿਤਾਬਾਂ ਲਿਖਿਆ ਕਰਦਾ ਸੀ। ਉਸ ਦੀ ਇੱਕ ਬੇਟੀ ਸੀ ਮਾਰਸ਼ਲਾ, ਤੇ ਉਸ ਦੀ ਬੇਟੀ ਮਾਰਸ਼ਲਾ ਨੂੰ ਉਸ ਦੇ ਹੀ ਘਰ ਦੇ ਬੈਕਯਾਰਡ ਦੇ ਵਿੱਚੋਂ ਇੱਕ ਡੋਲ ਮਿਲਦੀ ਹੈ ਤੇ ਉਹ ਇਹੀ ਡੋਲ ਸੀ। ਉਸ ਦੇ ਦੁਆਰਾ ਉਹ ਡੋਲ ਲਿਆਂਦੀ ਜਾਂਦੀ ਹੈ। ਉਹਦੇ ਪਿਤਾ ਦੇ ਦੁਆਰਾ ਆਂਢ ਗੁਆਂਢ ਦੇ ਵਿੱਚ ਸਭ ਲੋਕਾਂ ਤੋਂ ਪੁੱਛਿਆ ਜਾਂਦਾ ਕਿ ਇਹ ਡੋਲ ਕਿਸੇ ਦੀ ਹੈ ਤਾਂ ਦੱਸ ਦਿਓ, ਪਰ ਕਿਸੇ ਦੁਆਰਾ ਨਹੀਂ ਮੰਨਿਆ ਜਾਂਦਾ ਕਿ ਉਹ ਡੋਲ ਉਹਨਾਂ ਦੀ ਆ। ਤਾਂ ਉਸ ਤੋਂ ਬਾਅਦ ਜੌਨੀ ਗੋਇਲ ਦੇ ਦੁਆਰਾ ਉਹੀ ਡੋਲ ਹੈ ਜਿਹੜੀ ਆਪਣੀ ਬੇਟੀ ਨੂੰ ਦੇ ਦਿੱਤੀ ਜਾਂਦੀ ਹੈ, ਤੇ ਉਸਦੀ ਬੇਟੀ ਹੈ ਜਿਹੜੀ ਉਸ ਡੋਲ ਨੂੰ ਹਮੇਸ਼ਾ ਆਪਦੇ ਨਾਲ ਰੱਖਦੀ। ਉਸਦਾ ਇੱਕ ਅਲੱਗ ਤਰ੍ਹਾਂ ਦਾ ਖਿਚਾਵ ਉਸ ਡੋਲ ਦੇ ਨਾਲ ਹੋ ਚੁੱਕਿਆ ਸੀ। ਉਸ ਨੂੰ ਪਿਆਰ ਕਰਦੀ, ਉਸ ਦੇ ਨਾਲ ਹੀ ਖਾਂਦੀ ਪੀਂਦੀ ਤੇ ਨਾਲ ਹੀ ਉਸ ਨੂੰ ਆਪਣੇ ਨਾਲ ਲੈ ਕੇ ਸੌਂਇਆ ਵੀ ਕਰਦੀ ਸੀ। ਜੌਨੀ ਗੋਇਲ ਨੂੰ ਇਹ ਚੀਜ਼ ਕਾਫੀ ਜ਼ਿਆਦਾ ਅਜੀਬ ਵੀ ਲੱਗੀ, ਪਰ ਉਸ ਦੇ ਦੁਆਰਾ ਕੁਝ ਕਿਹਾ ਨਹੀਂ ਜਾਂਦਾ। ਤੇ ਇਸੇ ਦੌਰਾਨ ਅਚਾਨਕ ਹੀ ਉਹ ਡੋਲ ਉਹਨਾਂ ਦੇ ਘਰ ਦੇ ਵਿੱਚੋਂ ਗਾਇਬ ਹੋ ਜਾਂਦੀ ਆ। ਜਦੋਂ ਹੀ ਇਹ ਡੋਲ ਉਹਨਾਂ ਦੇ ਘਰ ਦੇ ਵਿੱਚੋਂ ਗਾਇਬ ਹੋਈ ਤਾਂ ਇਸ ਤੋਂ ਬਾਅਦ ਉਸ ਦੀ ਬੇਟੀ ਵੀ ਬਿਮਾਰ ਹੋ ਗਈ। ਜਦੋਂ ਹੀ ਉਸ ਦੀ ਬੇਟੀ ਬਿਮਾਰ ਹੁੰਦੀ ਆ ਤਾਂ ਉਸ ਦੇ ਇੱਕ ਇੰਜੈਕਸ਼ਨ ਲਵਾਇਆ ਜਾਂਦਾ ਉਸ ਦੀ ਬਿਮਾਰੀ ਦਾ, ਪਰ ਉਸ ਇੰਜੈਕਸ਼ਨ ਦੇ ਦੁਆਰਾ ਉਲਟਾ ਅਸਰ ਕਰ ਦਿੱਤਾ ਜਾਂਦਾ ਤੇ ਉਸ ਦੀ ਬੇਟੀ ਉੱਥੇ ਹੀ ਮਾਰੀ ਗਈ। ਉਹਦੇ ਦੁਆਰਾ ਇੱਕ ਕਿਤਾਬ ਛਾਪੀ ਜਾਂਦੀ ਆ ਤੇ ਉਸ ਦੀ ਫਰੰਟ ਪੇਜ ਦੇ ਉੱਤੇ ਇਸ ਗੁੱਡੀ ਨੂੰ ਵੀ ਦਿਖਾਇਆ ਜਾਂਦਾ, ਤੇ ਇਸ ਤੋਂ ਇਲਾਵਾ ਉਸਦੇ ਦੁਆਰਾ ਇਸ ਦੇ ਵਿੱਚ ਆਪਣੀ ਬੇਟੀ ਤੇ ਉਸ ਡੋਲ ਦੀ ਵੀ ਪੂਰੀ ਸਟੋਰੀ ਦੱਸੀ ਜਾਂਦੀ ਆ ਕਿ ਕਿਸ ਤਰ੍ਹਾਂ ਉਸਦੀ ਬੇਟੀ ਉਸ ਨੂੰ ਪਿਆਰ ਕਰਿਆ ਕਰਦੀ ਸੀ ਤੇ ਉਸ ਤੋਂ ਬਾਅਦ ਉਹ ਮਾਰੀ ਗਈ। ਇਸੇ ਤੋਂ ਬਾਅਦ ਇਸ ਡੋਲ ਦੀ ਕਹਾਣੀ ਪੂਰੀ ਦੁਨੀਆ ਦੇ ਸਾਹਮਣੇ ਆਈ ਤੇ ਇਹ ਫੇਮਸ ਹੋਣ ਲੱਗ ਗਈ। ਇਸ ਤੋਂ ਬਾਅਦ ਕਈ ਦਸ਼ਕ ਗੁਜ਼ਰਦੇ ਨੇ ਤੇ ਸਮਾਂ ਆਉਂਦਾ ਉੱਨੀ ਸੌ ਸੱਤਰ ਦਾ। ਅਮਰੀਕਾ ਦੇ ਵਿੱਚ ਇੱਕ ਐਂਟੀਕ ਸ਼ਾਪ ਆ ਜਿਸ ਦਾ ਨਾਮ ਆ ਹੌਬੀ ਸਟੋਨ। ਉੱਥੇ ਹੀ ਇੱਕ ਔਰਤ ਜਾਂਦੀ ਹੈ, ਉਹ ਆਪਣੀ ਬੇਟੀ ਦੇ ਬਰਥਡੇ ਦੇ ਲਈ ਕੋਈ ਚੀਜ਼ ਖਰੀਦਣ ਉੱਥੇ ਜਾਂਦੀ ਹੈ ਤਾਂ ਉਸ ਨੂੰ ਡੋਲ ਸੈਕਸ਼ਨ ਦੇ ਵਿੱਚ ਇੱਕ ਡੋਲ ਪਈ ਹੋਈ ਦਿਖਾਈ ਦਿੰਦੀ ਹੈ, ਜਿਹੜੀ ਕਿ ਬਾਕੀ ਸਾਰੀਆਂ ਡੋਲਸ ਤੋਂ ਅਲੱਗ ਸੀ। ਪਰ ਇਸ ਦੇ ਬਾਵਜੂਦ ਵੀ ਉਸ ਦੇ ਦੁਆਰਾ ਉਸ ਡੋਲ ਨੂੰ ਖਰੀਦ ਲਿਆ ਜਾਂਦਾ ਤੇ ਉਸ ਤੋਂ ਬਾਅਦ ਉਹ ਆਪਦੇ ਘਰ ਆਉਂਦੀ ਹੈ ਤੇ ਆਪਣੀ ਬੇਟੀ ਜਿਹਦਾ ਨਾਮ ਡੈਨੀ ਸੀ ਤੇ ਉਸ ਸਮੇਂ ਉਹ ਨਰਸਿੰਗ ਦਾ ਕੋਰਸ ਕਰ ਰਹੀ ਸੀ, ਜਾਣੀ ਕਿ ਉਸ ਦੀ ਏਜ ਵੀ ਕਾਫੀ ਜ਼ਿਆਦਾ ਵੱਡੀ ਸੀ। ਇਸ ਦੇ ਬਾਵਜੂਦ ਉਸ ਦੇ ਦੁਆਰਾ ਉਹ ਡੋਲ ਆਪਣੀ ਬੇਟੀ ਨੂੰ ਗਿਫਟ ਕਰ ਦਿੱਤੀ ਜਾਂਦੀ ਹੈ। ਜਿਉਂ ਹੀ ਉਸ ਦੀ ਬੇਟੀ ਨੂੰ ਗਿਫਟ ਮਿਲਦਾ, ਉਹ ਆਪਣੇ ਹੋਸਟਲ ਦੇ ਵਿੱਚ ਉਸ ਨੂੰ ਲੈ ਕੇ ਜਾਂਦੀ ਹੈ, ਹੋਸਟਲ ਦੇ ਵਿੱਚ ਰੱਖਦੀ ਹੈ। ਉਸ ਸਮੇਂ ਉਹਦੀਆਂ ਦੋ ਹੋਰ ਦੋਸਤ ਵੀ ਉਸੇ ਹੋਸਟਲ ਦੇ ਵਿੱਚ, ਉਸੇ ਰੂਮ ਦੇ ਵਿੱਚ ਉਸਦੇ ਨਾਲ ਰਹਿ ਰਹੀਆਂ ਸੀ। ਹੁਣ ਇਹ ਗੁੱਡੀ ਉਸ ਰੂਮ ਦੇ ਵਿੱਚ ਹੀ ਰਹਿੰਦੀ ਸੀ, ਪਰ ਪਹਿਲਾਂ ਤਾਂ ਡੋਨਾ ਨੇ ਕੁਝ ਨੋਟ ਨਹੀਂ ਕੀਤਾ, ਪਰ ਬਾਅਦ ਦੇ ਵਿੱਚ ਜਦੋਂ ਕੁਝ ਦਿਨ ਗੁਜ਼ਰੇ ਤਾਂ ਡੋਨਾ ਨੇ ਵੀ ਕੁਝ ਨੋਟ ਕਰਨਾ ਸਟਾਰਟ ਕੀਤਾ ਕਿ ਜੇਕਰ ਉਹ ਇਸ ਗੁੱਡੀ ਨੂੰ ਕਿਸੇ ਬੈੱਡ ਦੇ ਉੱਤੇ ਰੱਖ ਕੇ ਜਾਂਦੀ ਹੈ ਤਾਂ ਉਹ ਫਰਸ਼ ਦੇ ਉੱਤੇ ਪਈ ਹੋਈ ਮਿਲਦੀ ਹੈ, ਜੇਕਰ ਕੁਰਸੀ ਦੇ ਉੱਤੇ ਰੱਖ ਕੇ ਜਾਂਦੀ ਹੈ ਤਾਂ ਉਹ ਟੇਬਲ ਤੋਂ ਮਿਲਦੀ ਸੀ, ਟੇਬਲ ਤੇ ਰੱਖ ਕੇ ਜਾਂਦੀ ਉਹ ਬੈੱਡ ਤੋਂ ਮਿਲਦੀ, ਬੈੱਡ ਤੇ ਰੱਖ ਕੇ ਜਾਂਦੀ ਉਹ ਅਲਮਾਰੀ ਦੇ ਉੱਪਰੋਂ ਮਿਲਿਆ ਕਰਦੀ ਸੀ। ਯਾਨੀ ਕਿ ਉਹ ਆਪਦੀਆਂ ਅਲੱਗ-ਅਲੱਗ ਦਿਸ਼ਾਵਾਂ ਚੇਂਜ ਕਰਿਆ ਕਰਦੀ ਸੀ। ਇਹ ਗੱਲ ਹੈ ਜਿਹੜੀ ਉਹ ਹੌਲੀ-ਹੌਲੀ ਡੋਨਾ ਨੂੰ ਵੀ ਖਟਕਣੀ ਸ਼ੁਰੂ ਹੋ ਚੁੱਕੀ ਸੀ। ਉਸ ਦੇ ਦੁਆਰਾ ਇਹੀ ਗੱਲ ਆਪਣੀ ਇੱਕ ਦੋਸਤ ਲੂ ਨੂੰ ਦੱਸੀ ਜਾਂਦੀ ਹੈ। ਲੂ ਇਸ ਤੋਂ ਪਹਿਲਾਂ ਹੀ ਉਸ ਡੋਲ ਤੋਂ ਕਾਫੀ ਜ਼ਿਆਦਾ ਡਰਦੀ ਸੀ, ਉਸ ਨੂੰ ਉਹ ਅਜੀਬ ਲੱਗਿਆ ਕਰਦੀ ਸੀ ਤੇ ਉਹਦੇ ਦੁਆਰਾ ਡੋਨਾ ਨੂੰ ਕਿਹਾ ਜਾਂਦਾ ਕਿ ਤੂੰ ਇਸ ਡੋਲ ਨੂੰ ਇੱਥੋਂ ਬਾਹਰ ਸੁੱਟ ਦੇ, ਪਰ ਉਸਦੇ ਦੁਆਰਾ ਉਸ ਡੋਲ ਦੇ ਨਾਲ ਇੱਕ ਅਲੱਗ ਹੀ ਲਗਾਵ ਹੋ ਚੁੱਕਿਆ ਸੀ ਤੇ ਉਸ ਨੂੰ ਸੁੱਟਿਆ ਨਹੀਂ ਜਾਂਦਾ। ਇਸ ਤੋਂ ਬਾਅਦ ਉਸ ਦੇ ਦੁਆਰਾ ਇੱਕ ਵਾਰ ਪਰਖਿਆ ਜਾਂਦਾ ਤੇ ਉਸ ਡੋਲ ਨੂੰ ਆਪਣੇ ਰੂਮ ਦੇ ਵਿੱਚ ਇੱਕ ਚੇਅਰ ਦੇ ਉੱਤੇ ਰੱਖਦੀ ਹੈ ਤੇ ਕਹਿੰਦੀ ਹੈ ਕਿ ਮੈਨੂੰ ਹੁਣ ਪੱਕਾ ਯਕੀਨ ਆ ਕਿ ਤੂੰ ਚੇਅਰ ਦੇ ਉੱਤੇ ਹੀ ਪਈ ਆ। ਉਸ ਤੋਂ ਬਾਅਦ ਉਸਦੇ ਦੁਆਰਾ ਰੂਮ ਨੂੰ ਲੌਕ ਕੀਤਾ ਜਾਂਦਾ ਤੇ ਉਹ ਆਪਦੀ ਕਲਾਸਰੂਮ ਦੇ ਵਿੱਚ ਜਾਂਦੀ ਆ। ਉਸ ਤੋਂ ਬਾਅਦ ਜਦੋਂ ਹੀ ਦੋ ਤਿੰਨ ਘੰਟੇ ਬਾਅਦ ਵਾਪਸ ਆਪਦੇ ਰੂਮ ਦੇ ਵਿੱਚ ਆਉਂਦੀ ਹੈ ਤਾਂ ਉਹ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਉਹ ਡੋਲ ਉਸਦੇ ਰੂਮ ਦੇ ਬਾਹਰ ਗੇਟ ਤੋਂ ਵੀ ਬਾਹਰ ਪਈ ਹੋਈ ਸੀ। ਤਾਂ ਇਹ ਗੱਲ ਦੇਖ ਕੇ ਉਹ ਵੀ ਬਹੁਤ ਜ਼ਿਆਦਾ ਹੈਰਾਨ ਹੋ ਚੁੱਕੀ ਸੀ। ਇਸੇ ਤਰ੍ਹਾਂ ਕਰਦੇ ਕਰਾਉਂਦੇ ਇੱਕ ਮਹੀਨੇ ਤੱਕ ਦਾ ਸਮਾਂ ਗੁਜ਼ਰ ਜਾਂਦਾ। ਜਦੋਂ ਇੱਕ ਮਹੀਨਾ ਗੁਜ਼ਰ ਚੁੱਕਿਆ ਸੀ ਤਾਂ ਉਸ ਤੋਂ ਬਾਅਦ ਅਚਾਨਕ ਹੀ ਡੋਨਾ ਨੂੰ ਆਪਦੇ ਰੂਮ ਦੇ ਵਿੱਚੋਂ ਕੁਝ ਚਮੜੇ ਦੇ ਕਾਗਜ਼ ਮਿਲਦੇ ਨੇ ਜਿਨ੍ਹਾਂ ਦੇ ਉੱਪਰ ਹੈਲਪ ਮੀ ਲਿਖਿਆ ਹੋਇਆ ਸੀ। ਜਦੋਂ ਹੀ ਉਸਦੇ ਦੁਆਰਾ ਦੇਖਿਆ ਜਾਂਦਾ, ਉਹ ਥੋੜੀ ਥੋੜੀ ਡਰਨੀ ਸ਼ੁਰੂ ਹੋ ਜਾਂਦੀ ਹੈ। ਇਹ ਲਗਾਤਾਰ ਕਈ ਦਿਨਾਂ ਤੱਕ ਉਸ ਨੂੰ ਇਹ ਚਮੜੇ ਦੇ ਕਾਗਜ਼ ਮਿਲਦੇ ਰਹਿੰਦੇ ਨੇ, ਪਰ ਫਿਰ ਹਟ ਜਾਂਦੇ ਨੇ। ਉਸ ਤੋਂ ਬਾਅਦ ਫਿਰ ਇੱਕ ਮਹੀਨਾ ਗੁਜ਼ਰਦਾ ਤੇ ਉਸ ਨੂੰ ਅਚਾਨਕ ਹੀ ਇਹ Ennabelle doll ਸੀ ਜਿਹੜੀ, ਉਸ ਦੀ ਪਿੱਠ ਦੇ ਉੱਤੇ ਤੇ ਛਾਤੀ ਦੇ ਉੱਪਰ ਕੁਝ ਖੂਨ ਦੇ ਧੱਬੇ ਦਿਖਾਈ ਦਿੰਦੇ ਨੇ। ਪਹਿਲਾਂ ਉਸ ਨੂੰ ਲੱਗਿਆ ਕਿ ਸ਼ਾਇਦ ਇਹ ਰੰਗ ਹੋਵੇਗਾ, ਪਰ ਉਹ ਨਰਸਿੰਗ ਦੀ ਪੜ੍ਹਾਈ ਕਰ ਰਹੀ ਸੀ ਤੇ ਇਸੇ ਵਜ੍ਹਾ ਦੇ ਕਾਰਨ ਉਸ ਨੂੰ ਪਤਾ ਸੀ ਕਿ ਅਸਲ ਦੇ ਵਿੱਚ ਖੂਨ ਆ। ਇਸ ਤੋਂ ਬਾਅਦ ਫਿਰ ਵੀ ਉਹ ਥੋੜਾ ਡਰਦੀ ਹੈ, ਪਰ ਫਿਰ ਵੀ ਉਹ ਡੋਲ ਨੂੰ ਬਾਹਰ ਨਹੀਂ ਸੁੱਟਦੀ। ਇਸ ਤੋਂ ਬਾਅਦ ਇੱਕ ਮਹੀਨੇ ਤੱਕ ਦਾ ਸਮਾਂ ਹੋਰ ਗੁਜ਼ਰਦਾ। ਅਚਾਨਕ ਹੀ ਡੋਨਾ ਦੀ ਦੋਸਤ ਲੂ ਜਿਹੜੀ ਉਹ ਕਮਰੇ ਦੇ ਬਾਹਰ ਟਹਿਲ ਰਹੀ ਸੀ ਕਿ ਅਚਾਨਕ ਉਸ ਨੂੰ ਕਮਰੇ ਦੇ ਵਿੱਚੋਂ ਚੀਕਣ ਦੀ ਆਵਾਜ਼ ਆਉਂਦੀ ਹੈ। ਇਸ ਤੋਂ ਬਾਅਦ ਉਹ ਕਮਰੇ ਦੇ ਵਿੱਚ ਜਾਂਦੀ ਹੈ ਤਾਂ ਜਾ ਕੇ ਦੇਖਦੀ ਹੈ ਕਿ ਕਮਰੇ ਦੇ ਵਿੱਚ ਤਾਂ ਕੋਈ ਨਹੀਂ, ਸਾਹਮਣੇ ਚੇਅਰ ਦੇ ਉੱਤੇ ਡੋਲ ਪਈ ਹੋਈ ਹੈ। ਜਿਉਂ ਹੀ ਉਹ ਡੋਲ ਦੀਆਂ ਅੱਖਾਂ ਦੇ ਵਿੱਚ ਦੇਖਦੀ ਹੈ ਤਾਂ ਫਿਰ ਤੋਂ ਚੀਕ ਮਾਰਦੀ ਹੈ। ਇਸ ਵਾਰ ਉਸ ਦੀ ਚੀਕ ਸੁਣ ਕੇ ਡੋਨੀ ਤੇ ਉਸਦੀ ਇੱਕ ਦੋਸਤ ਉਹਦੇ ਕੋਲ ਆਉਂਦੀਆਂ ਨੇ ਤਾਂ ਦੇਖਦੀਆਂ ਨੇ ਕਿ ਲੂ ਹੈ ਜਿਹੜੀ ਉਹ ਕਮਰੇ ਦੇ ਵਿੱਚ ਨੀਚੇ ਫਰਸ਼ ਦੇ ਉੱਤੇ ਹੈ ਤੇ ਉਸਦੇ ਸਰੀਰ ਦੇ ਵਿੱਚੋਂ ਖੂਨ ਨਿਕਲ ਰਿਹਾ, ਯਾਨੀ ਕਿ ਉਹ ਜ਼ਖਮੀ ਹੋ ਚੁੱਕੀ ਸੀ। ਉਸ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਜਿਉਂ ਹੀ ਉਸ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਉਸਦੇ ਸਰੀਰਕ ਜ਼ਖਮ ਤਾਂ ਜਿਹੜੇ ਸੀ ਉਹ ਮਿਟ ਚੁੱਕੇ ਸੀ, ਪਰ ਉਸਦੇ ਜ਼ਿਹਨ ਦੇ ਵਿੱਚ ਹੋ ਚੁੱਕਿਆ ਸੀ ਕਿ ਇਹ ਜਿਹੜੀ ਗੁੜੀਆ ਉਸਦੇ ਵਿੱਚ ਬਹੁਤ ਜ਼ਿਆਦਾ ਕੁਝ ਅਲੱਗ ਚੀਜ਼ ਆ। ਇਸ ਤੋਂ ਬਾਅਦ ਉਹਨਾਂ ਦੇ ਦੁਆਰਾ ਨਜ਼ਦੀਕੀ ਦੀ ਹੀ ਇੱਕ ਚਰਚ ਦੇ ਵਿੱਚ ਮੌਜੂਦ ਪਾਦਰੀ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਉਸ ਦੇ ਦੁਆਰਾ ਉਹਨਾਂ ਨੂੰ ਫਾਦਰ ਦੇ ਨਾਲ ਮਿਲਵਾਇਆ ਜਾਂਦਾ, ਉਸ ਦੇ ਦੁਆਰਾ ਉਸ ਤੋਂ ਉੱਚੇ ਪਾਦਰੀ ਦੇ ਨਾਲ ਮਿਲਵਾਇਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਜਦੋਂ ਡੋਲ ਦੀ ਪੂਰੀ ਕਹਾਣੀ ਸੁਣੀ ਜਾਂਦੀ ਹੈ ਤਾਂ ਇੱਕ ਇਨਵੈਸਟੀਗੇਟਰ ਕਪਲ ਸੀਗਾ ਉਸ ਸਮੇਂ, ਜਿਨ੍ਹਾਂ ਦਾ ਨਾਮ ਸੀ ਐਡਵਰਡ ਤੇ ਲਾਰੈਂਸ, ਜੋ ਕਿ ਅਸਲ ਦੇ ਵਿੱਚ ਪਤੀ ਪਤਨੀ ਸੀ, ਪਰ ਉਹ ਅਜਿਹੀਆਂ ਪੈਰਾਨਾਰਮਲ ਇਨਵੈਸਟੀਗੇਸ਼ਨਸ ਕਰਿਆ ਕਰਦੇ ਸੀ, ਜਿੱਥੇ ਭੂਤ ਵਗੈਰਾ ਹੋਇਆ ਕਰਦੇ ਸੀ ਨਾ, ਉਹਨਾਂ ਜਗ੍ਹਾਵਾਂ ਦੀ ਉਹ ਇਨਵੈਸਟੀਗੇਸ਼ਨ ਕਰਿਆ ਕਰਦੇ ਸੀ ਕਿ ਕੀ ਇਹ ਸੱਚ ਆ ਜਾਂ ਝੂਠ ਆ ਜਾਂ ਫਿਰ ਇਹ ਕਿਸ ਤਰ੍ਹਾਂ ਨਾਲ ਆ, ਤੇ ਉਹ ਵੀ ਸਾਇੰਟੀਫਿਕ ਵੇ ਦੇ ਨਾਲ। ਤੇ ਉਹਨਾਂ ਦੇ ਦੁਆਰਾ ਉੱਥੇ ਆਇਆ ਜਾਂਦਾ, ਸਾਰੀ ਗੱਲਬਾਤ ਸੁਣੀ ਜਾਂਦੀ ਆ ਤੇ ਪੂਰਾ ਇੱਕ ਹਫ਼ਤਾ ਤੱਕ ਉੱਥੇ ਰੁਕ ਕੇ ਉਹਨਾਂ ਦੇ ਦੁਆਰਾ ਉਸ ਡੋਲ ਦੇ ਉੱਤੇ ਨਜ਼ਰ ਰੱਖੀ ਜਾਂਦੀ ਹੈ, ਤਾਂ ਉਹਨਾਂ ਨੂੰ ਵੀ ਕੁਝ ਅਜੀਬ ਚੀਜ਼ਾਂ ਉਸ ਦੇ ਵਿੱਚ ਨਜ਼ਰ ਆਉਂਦੀਆਂ ਨੇ। ਤੇ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਪਾਦਰੀ ਨੂੰ ਵੀ ਤੇ ਉਹਨਾਂ ਬੱਚਿਆਂ ਨੂੰ ਵੀ ਕਿਹਾ ਜਾਂਦਾ ਕਿ ਇਹਦੇ ਵਿੱਚ ਕੋਈ ਸ਼ੈਤਾਨੀ ਆਤਮਾ ਹੈ ਤੇ ਉਹ ਕਿਸੇ ਇਨਸਾਨ ਦਾ ਸਰੀਰ ਚਾਹੁੰਦੀ ਹੈ। ਤੇ ਇਸੇ ਵਜ੍ਹਾ ਦੇ ਕਾਰਨ ਉਹਨਾਂ ਦੇ ਦੁਆਰਾ ਕਿਹਾ ਜਾਂਦਾ ਕਿ ਇਸ ਨੂੰ ਤੇਰੇ ਕੋਲ ਰੱਖਣਾ ਖਤਰਨਾਕ ਆ, ਕਿਉਂਕਿ ਤੂੰ ਜਾਣੀ ਕਿ ਡੌਨਾ ਉਸ ਨੂੰ ਪਸੰਦ ਆ ਤੇ ਉਹ ਕਦੋਂ ਵੀ ਉਸਦੇ ਸਰੀਰ ਦੇ ਉੱਤੇ ਕਾਬਜ ਹੋ ਸਕਦੀ ਹੈ। ਤੇ ਇਸੇ ਵਜ੍ਹਾ ਦੇ ਕਾਰਨ ਉਹਨਾਂ ਦੇ ਦੁਆਰਾ ਉਸ ਡੋਲ ਨੂੰ ਆਪਣੀ ਕਾਰ ਦੇ ਵਿੱਚ ਰੱਖਿਆ ਜਾਂਦਾ ਤੇ ਉੱਥੋਂ ਨਿਕਲ ਜਾਂਦੇ ਨੇ। ਜਿਉਂ ਹੀ ਉਹ ਕੁਝ ਦੂਰ ਹੀ ਗਏ ਸੀ ਕਿ ਉਹਨਾਂ ਦੀ ਗੱਡੀ ਦੀ ਸਟੀਅਰਿੰਗ, ਬ੍ਰੇਕ, ਰੇਸ ਸਭ ਕੁਝ ਹੀ ਕੰਮ ਕਰਨਾ ਬੰਦ ਕਰ ਦਿੰਦਾ ਤੇ ਉਹਨਾਂ ਦਾ ਐਕਸੀਡੈਂਟ ਹੋ ਚੁੱਕਿਆ ਸੀ। ਜਿਉਂ ਹੀ ਉਹਨਾਂ ਦਾ ਐਕਸੀਡੈਂਟ ਹੋਇਆ ਤਾਂ ਕਾਰ ਜ਼ਿਆਦਾ ਤੇਜ਼ ਨਾ ਹੋਣ ਦੀ ਵਜ੍ਹਾ ਦੇ ਕਾਰਨ ਉਹ ਬਚ ਗਏ ਤੇ ਉਹ ਬਾਹਰ ਨਿਕਲਦੇ ਨੇ। ਫਿਰ ਉੱਥੇ ਹੀ ਗੁੱਡੀ ਨੂੰ ਬਾਹਰ ਕੱਢਦੇ ਨੇ ਤੇ ਕੁਝ ਅਲੱਗ-ਅਲੱਗ ਤਰ੍ਹਾਂ ਦੀਆਂ ਉਸਦੇ ਉੱਤੇ ਆਪ ਦੇ ਜਿਹੜੇ ਤੰਤਰ ਮੰਤਰ ਵਗੈਰਾ ਸੀ ਉਹ ਕਰਦੇ ਨੇ ਤੇ ਉਸ ਤੋਂ ਬਾਅਦ ਉਸ ਨੂੰ ਗੱਡੀ ਦੇ ਵਿੱਚ ਰੱਖਦੇ ਨੇ। ਫਿਰ ਤੋਂ ਲੈ ਕੇ ਜਾਂਦੇ ਨੇ ਆਪਦੇ ਘਰ ਦੇ ਵਿੱਚ, ਆਫਿਸ ਦੇ ਵਿੱਚ। ਉੱਥੇ ਉਹਦੇ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਤਾਂ ਉੱਥੇ ਵੀ ਉਸ ਦਾ ਜਿਹੜਾ ਬਿਹੇਵ ਸੀਗਾ ਡੋਲ ਦਾ, ਉਹ ਅਲੱਗ-ਅਲੱਗ ਤਰ੍ਹਾਂ ਦਾ ਸੀ। ਤੇ ਇਸੇ ਵਜ੍ਹਾ ਦੇ ਕਾਰਨ ਉਹਨਾਂ ਦੇ ਦੁਆਰਾ ਤੈਅ ਕੀਤਾ ਜਾਂਦਾ ਕਿ ਇਹ ਖਤਰਨਾਕ ਹੈ, ਉਸ ਨੂੰ ਬਾਹਰ ਛੱਡਣਾ। ਤੇ ਇਸੇ ਵਜ੍ਹਾ ਦੇ ਕਾਰਨ ਉਹਨਾਂ ਦੇ ਦੁਆਰਾ ਇੱਕ ਸ਼ੀਸ਼ੇ ਦਾ ਕੇਸ ਬਣਾਇਆ ਜਾਂਦਾ ਤੇ ਉਸ ਦੇ ਵਿੱਚ ਉਸ ਡੋਲ ਨੂੰ ਜਿਹੜਾ ਉਹ ਰੱਖ ਦਿੱਤਾ ਜਾਂਦਾ ਤੇ ਉਹਦੇ ਬਾਹਰ ਇੱਕ ਚੇਤਾਵਨੀ ਵੀ ਲਿਖ ਦਿੱਤੀ ਜਾਂਦੀ ਹੈ ਕਿ do not touch it, ਇਹ ਬਹੁਤ ਜ਼ਿਆਦਾ ਖਤਰਨਾਕ ਹੋ ਸਕਦਾ ਹੈ। ਐਡਵਰਡ ਤੇ ਉਸਦੀ ਵਾਈਫ ਦੇ ਦੁਆਰਾ ਜਦੋਂ ਉਹ ਜਿਉਂਦੇ ਸੀ ਨਾ, ਤਾਂ ਉਸ ਵਕਤ ਹੀ ਉਹਨਾਂ ਦੇ ਦੁਆਰਾ ਇੱਕ ਸੁਸਾਇਟੀ ਬਣਾਈ ਗਈ ਸੀ ਜਿਹਦਾ ਨਾਮ ਸੀ New England Society for Psychic Research। ਇਸ ਨਾਂ ਦੀ ਉਹਨਾਂ ਦੇ ਦੁਆਰਾ ਇੱਕ ਸੁਸਾਇਟੀ ਬਣਾਈ ਜਾਂਦੀ ਹੈ ਤੇ ਇਸੇ ਸੁਸਾਇਟੀ ਦੇ ਵਿੱਚ ਇੱਕ ਕੰਮ ਕਰਨ ਵਾਲਾ ਬੰਦਾ ਸੀ ਜਿਹਦਾ ਨਾਮ ਸੀ ਡੈਨ ਰਵੇਰਾ, ਤੇ ਉਸ ਬੰਦੇ ਦੇ ਦੁਆਰਾ ਇਸ ਡੋਲ ਨੂੰ ਉੱਥੋਂ ਕੱਢਿਆ ਜਾਂਦਾ। ਜਾਣੀ ਕਿ ਇਹ ਉੱਨੀ ਸੌ ਸੱਤਰ ਦੇ ਦਸ਼ਕ ਦੇ ਸਮੇਂ ਉਹਨਾਂ ਦੇ ਦੁਆਰਾ ਕੇਸ ਦੇ ਵਿੱਚ ਬੰਦ ਕੀਤੀ ਗਈ ਸੀ। ਉਸ ਤੋਂ ਬਾਅਦ ਇਸ ਦੇ ਦੁਆਰਾ ਲਗਭਗ ਪੰਜਾਹ ਪਚਵੰਜਾ ਸਾਲ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਨੂੰ ਉੱਥੋਂ ਕੱਢਿਆ ਜਾਂਦਾ ਤੇ ਉਸ ਦੇ ਦੁਆਰਾ ਇਸ ਦਾ ਭ੍ਰਮਣ ਕਰਵਾਇਆ ਜਾਂਦਾ ਜਾਂ ਦੌਰਾ ਕਰਵਾਇਆ ਜਾਂਦਾ ਪੂਰੇ ਅਮਰੀਕਾ ਦਾ। ਉਸ ਦੇ ਦੁਆਰਾ ਟਿਕਟ ਲਗਾਈ ਜਾਂਦੀ, ਲੋਕ ਇਸ ਨੂੰ ਦੇਖਣ ਦੇ ਲਈ ਆਉਂਦੇ। ਫਿਰ ਉਹ ਅਚਾਨਕ ਹੀ ਇੱਕ ਦਿਨ ਇੱਕ ਖਾਸ ਇਵੈਂਟ ਦੇ ਵਿੱਚ ਜਾਂਦਾ। ਪੈਂਸਿਲਵੇਨੀਆ ਦੇ ਵਿੱਚ ਇਵੈਂਟ ਹੋ ਰਿਹਾ ਸੀ ਜਿਹਦਾ ਨਾਂ ਸੀ Devils on the Run tour, ਤੇ ਉੱਥੇ ਇਹ ਇਸ ਡੋਲ ਨੂੰ ਵੀ ਲੈ ਕੇ ਜਾਂਦਾ ਤੇ ਉਸ ਜਗ੍ਹਾ ਦੇ ਉੱਤੇ ਲੋਕਾਂ ਦੇ ਦੁਆਰਾ ਇਸ ਨੂੰ ਦੇਖਿਆ ਜਾਂਦਾ। ਉਸ ਤੋਂ ਬਾਅਦ ਇਹ ਟੂਰ ਖਤਮ ਹੁੰਦਾ, ਇਸ ਦੇ ਦੁਆਰਾ ਇੱਕ ਹੋਟਲ ਦੇ ਵਿੱਚ ਜਾਇਆ ਜਾਂਦਾ, ਡੋਲ ਨੂੰ ਲੈ ਕੇ ਜਾਇਆ ਜਾਂਦਾ, ਪਰ ਅਚਾਨਕ ਹੀ ਸਵੇਰ ਇਸ ਦਾ ਦਰਵਾਜ਼ਾ ਹੀ ਨਹੀਂ ਖੁੱਲਦਾ। ਜਦੋਂ ਉੱਥੋਂ ਦੇ ਮੌਜੂਦ ਸਟਾਫ ਦੇ ਦੁਆਰਾ ਆਪਦੀ ਚਾਬੀ ਦੇ ਨਾਲ, ਮਾਸਟਰ ਕੀ ਦੇ ਨਾਲ ਦਰਵਾਜ਼ਾ ਖੋਲ੍ਹਿਆ ਜਾਂਦਾ ਤਾਂ ਅੰਦਰ ਇਹ ਆਪਦੀ ਬੈੱਡ ਦੇ ਉੱਤੇ ਡੈੱਡ ਪਿਆ ਹੋਇਆ ਸੀ। ਇਸ ਦੇ ਬਾਰੇ ਵਿੱਚ ਪੁਲਿਸ ਦੇ ਦੁਆਰਾ ਕਿਹਾ ਜਾ ਰਿਹਾ ਹੈ ਕਿ ਇਸ ਬੰਦੇ ਦੀ ਡੈਥ ਆ ਜਿਹੜੀ ਉਹ ਨੈਚੁਰਲ ਹੋਈ ਆ, ਪਰ ਹਾਲੇ ਪੋਸਟਮਾਰਟਮ ਰਿਪੋਰਟ ਆਉਣੀ ਬਾਕੀ ਹੈ। ਪਰ ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਉਸ ਤੋਂ ਬਾਅਦ ਉਸ ਡੋਲ ਦਾ ਜਿਹੜਾ ਟੂਰ ਖਤਮ ਕਰ ਦਿੱਤਾ ਗਿਆ ਸੀ ਉਸ ਦੀ ਟੀਮ ਦੇ ਵੱਲੋਂ ਤੇ ਉਸ ਨੂੰ ਵਾਪਸ ਆਪਦੀ ਸਹੀ ਜਗ੍ਹਾ ਦੇ ਉੱਤੇ ਪਹੁੰਚਾ ਦਿੱਤਾ ਗਿਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ।